ਬਹੁਤ ਹੀ ਖੂਬਸੂਰਤ ਜਗ੍ਹਾ। ਇਹ ਵੇਖੋ ਇਲਾਕਾ, ਆਹ ਸਫਾਰੀ ਦੇ ਪੇੜ ਨੇ, ਸਫਾਰੀ ਲੱਗੀ ਹੋਈ ਆ ਉੱਤੇ। ਆ ਜਿਹੜੀ ਝੋਲੇ ਦੇ ਬੀਜ ਜਿਹੜੇ ਆ, ਉਹ ਸਫਾਰੀ ਕੱਢ ਕੇ ਉੱਧਰ ਨੂੰ ਖਾਲੀ ਜਿਹੜੀ ਕੇਲਿਆਂ ਦੇ ਰੁੱਖ, ਪਾਣੀ, ਇੱਥੋਂ ਤੱਕ ਪਾਣੀ ਦੀਆਂ ਛਿੱਟਾਂ ਆ ਰਹੀਆਂ ਨੇ। ਅਸੀਂ ਤਕਰੀਬਨ ਸੌ ਫੁੱਟ ਉੱਪਰ ਖਲੋਤੇ ਆ ਇਹਦੇ ਤੋਂ, ਤੇ ਪਾਣੀ ਦੀਆਂ ਛਿੱਟਾਂ ਇੱਥੋਂ ਆ ਰਹੀਆਂ। ਉਹ ਦੇਖੋ, ਦਸ ਦਸ ਬਾਰਾਂ ਬਾਰਾਂ ਫੁੱਟ ਤੋਂ ਜੰਪ ਕਰ ਰਿਹਾ ਪਾਣੀ। ਉਹ ਚੰਗੀ ਤਰ੍ਹਾਂ ਦਿਖਾਉਣਾ। कबूतर और कुत्ता कितना आपस में प्यार में पास पास बैठे हैं। और कोई जगह होती है, अभी तक कबूतर जो है वो बिल्ली के शिकार बना होता। ਇਹ ਵੇਖ ਲਓ ਪੁਲ, ਇਹੋ ਜਿਹੇ ਪੁਲ ਵੀ ਹੈਗੇ ਨੇ ਭਾਈ ਸਾਹਿਬ। ਹਾਂ, ਵੇਖੋ ਅਸਲ ਅਗਰਤਲਾ, ਅਗਰਤਲਾ ਦੇ ਅਸਲੀ ਰੂਪ ਵੇਖ ਲਓ ਵੀ ਕੇਲੇ ਬਹੁਤ ਹੁੰਦੇ ਆ, ਜੰਗਲੀ ਕੇਲੇ। ਇਹ ਜੰਗਲ ਆ, ਪਪੀਤੇ ਜੰਗਲੀ ਤੇ ਵੱਡੇ ਵੱਡੇ ਬਾਂਸ, ਬੰਬੂ ਜਿਨ੍ਹਾਂ ਨੂੰ ਕਹਿੰਦੇ। ਇਹ ਆਟੋਮੈਟਿਕਲੀ ਹੋ ਜਾਣੇ ਘੱਟੋ ਘੱਟ ਪੰਜਾਹ ਪੰਜਾਹ ਫੁੱਟ ਦਾ ਇੱਕ ਹੋਣਾ। ਕਾਫੀ ਗਹਿਰਾ ਖੱਡਾ ਆ, ਥੱਲੇ ਤੇ ਪੱਤਿਆਂ ਨਾਲ ਢੱਕਿਆ, ਤੇ ਇੱਕ ਇੱਕ ਜਿਹੜਾ ਬੰਬੂ ਹੈ ਉਹ ਪੰਜਾਹ ਪੰਜਾਹ ਫੁੱਟ ਦੇ ਲਾਗੇ ਚਾਗੇ। ਲਓ ਰੱਬ ਦਾ ਨਾਂ, ਬ੍ਰੇਕਫਾਸਟ ਕਰਨ ਲੱਗੇ। ਇਹ ਵਿਖਾ ਲਿਆ ਕਰਕੇ। ਤੇ Simu ਬੜੀ ਸ਼ੌਕੀਨ, ਜਿੱਥੇ ਤੋਂ ਮੇਰੇ ਨਾਲ ਰਹਿੰਦੀ। ਪਾਪਾ ਇਡਲੀ ਐਤਵਾਰ ਨੂੰ ਬਣਦੀ ਹੈ, ਅੱਗੋਂ ਪਿੱਛੋਂ ਬਣਦੀ ਨਹੀਂ। ये सिर्फ बच्चों को दिखाएंगे वीडियो।
हाँ, क्या होता देखना।
कैसे है पहाड़ी, कैसे है, पैदल चल रहे हैं, ठीक है ना।
हाँ।
ये पुल है छोटा ਜਿਹਾ, नाजुक पुल।
पुलिया नहीं आ रहा सही।
ये देखो हमारे शर्मा साहब, Simu ਦੇ ਅੰਕਲ, ਠੀਕ ਹੈ ਨਾ। Simu ਕਹਿੰਦੀ, ਅੰਕਲ ਪੈਸਾ ਦੇ ਦੇ, ਤਨਖਾਹ ਦੇ ਦੇ। ਮੈਂ ਉਹਨੂੰ ਕਿਹਾ, ਨਹੀਂ, ਅਜੇ ਨਹੀਂ ਦਿੰਦੇ ਸਾਹਿਬ ਪੈਸਾ, ਦੇਣਗੇ ਤੇ ਆਵਾਂਗੇ। ਹੂੰ